A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਬ੍ਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਸੋ ਖਰੜ ਸ਼ਹਿਰ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ, ਇਹ ਬੱਸ ਜੋ ਹੈ ਬਿਲਕੁਲ ਤਿਆਰ ਹੈ ਬ੍ਰਿੰਦਾਵਨ ਜਾਣ ਦੇ ਲਈ। ਤੇ ਮੈਂ ਦਿਖਾਊਂਗਾ ਕਿ ਇਹ ਜੋ ਖੜੇ ਨੇ ਸ਼ਰਧਾਲੂ, ਇਹ ਵੀ ਜਾ ਰਹੇ ਨੇ ਤੇ ਇਹ ਬੱਸ ਹੈ ਜੋ ਜਾ ਰਹੀ ਹੈ। ਇਹ ਤੁਸੀਂ ਪੜ੍ਹ ਵੀ ਸਕਦੇ ਹੋ, ਇਹ ਜੋ ਯਾਤਰਾ ਲਿਖੀ ਹੋਈ ਹੈ। ਸੋ ਇਹ ਕਈ ਮੰਦਰ ਨੇ ਜੋ ਇਹਨਾਂ ਦੇ ਵੱਲੋਂ ਦਿਖਾਏ ਜਾਣੇ ਨੇ, ਇਹਨਾਂ ਮੰਦਰਾਂ ਦੇ ਦਰਸ਼ਨ ਕੀਤੇ ਜਾਣੇ ਨੇ। ਤੇ ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਜੋ ਸ਼ਰਧਾਲੂ ਇੱਥੇ ਜਾ ਰਹੇ ਨੇ। ਹਾਂਜੀ, ਰਾਧੇ ਰਾਧੇ ਜੀ। ਰਾਧੇ ਰਾਧੇ ਜੀ।
ਰਾਧੇ ਰਾਧੇ।
ਹਾਂਜੀ, ਸੋ ਜਾ ਰਹੀ ਹੈ ਜੀ ਬੱਸ, ਬਿਲਕੁਲ ਤਿਆਰ ਹੈ, ਫਿਰ ਕਿਵੇਂ ਲੱਗਦਾ?
ਬਹੁਤ ਅੱਛਾ ਲੱਗ ਰਿਹਾ।
ਬਹੁਤ ਅੱਛਾ ਲੱਗਦਾ ਜੀ। ਪਹਿਲਾਂ ਗਏ ਆ ਤੁਸੀਂ?
ਜੀ।
ਕਿੰਨੀ ਕੁ ਵਾਰ ਜਾ ਚੁੱਕੇ?
ਦੋ ਵਾਰ ਜਾ ਚੁੱਕੇ।
ਦੋ ਵਾਰ ਜਾ ਚੁੱਕੇ, ਵਧੀਆ ਲੱਗਿਆ?
ਬਹੁਤ ਫਸਟ ਕਲਾਸ।
ਵਾਹ ਜੀ ਵਾਹ। ਸੋ ਬਾਂਕੇ ਬਿਹਾਰੀ ਜੀ ਦੀ ਪੂਰੀ ਕਿਰਪਾ।
ਬਹੁਤ।
ਜੈ ਹੋ, ਜੈ ਹੋ, ਜੈ ਹੋ। ਸੋ ਆਓ ਆਪਾਂ ਬੱਸ ਦੇ ਅੰਦਰ ਵੀ ਚੱਲਦੇ ਹਾਂ, ਤੁਹਾਨੂੰ ਅੰਦਰ ਵੀ ਦਿਖਾਉਂਦੇ ਆ ਜੋ ਸਵਾਰੀਆਂ ਬਿਲਕੁਲ ਤਿਆਰ ਨੇ, ਜੋ ਬੈਠ ਚੁੱਕੀਆਂ ਨੇ ਸਵਾਰੀਆਂ। ਆਪਾਂ ਦਿਖਾਉਂਦੇ ਆ ਤੁਹਾਨੂੰ ਇਹ ਪੂਰੀ ਜਾਣਕਾਰੀ ਜੋ ਬੱਸ ਦੇ ਵਿੱਚ ਬਿਲਕੁਲ ਤਿਆਰੀ ਹੋ ਚੁੱਕੀ ਹੈ। ਸੋ ਲਓ ਜੀ, ਸੀਟਾਂ ਤੇ ਬੈਠ ਚੁੱਕੇ ਨੇ ਸ਼ਰਧਾਲੂ। ਸੋ ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਨੁਰਾਧਾ ਜੀ।
ਹਾਂਜੀ, ਤੇ ਵਰਿੰਦਾਵਨ ਜਾ ਰਹੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਵਾਰ ਜਾ ਚੁੱਕੇ ਪਹਿਲਾਂ?
ਮੈਂ ਤਾਂ ਜੀ ਫਸਟ ਟਾਈਮ ਚੱਲੀ ਹਾਂ।
ਫਸਟ ਟਾਈਮ ਚੱਲੇ ਹੋ?
ਹਾਂਜੀ।
ਸੋ ਪਹਿਲਾ ਐਕਸਪੀਰੀਅੰਸ ਹੈ ਤੁਹਾਡਾ?
ਹਾਂਜੀ ਹਾਂਜੀ, ਪਹਿਲਾ ਐਕਸਪੀਰੀਅੰਸ ਹੈ ਜੀ।
ਵਾਹ ਜੀ ਵਾਹ, ਸੋ ਬਹੁਤ ਵਧੀਆ ਜੀ। ਤੁਸੀਂ ਪਹਿਲਾਂ ਗਏ ਹੋ ਜੀ?
ਹਾਂਜੀ, ਮੈਂ ਤੇ ਗਈ ਦੀ ਹਾਂ ਪਹਿਲੇ।
ਕਿੰਨੀ ਕੁ ਵਾਰ ਗਏ ਜੀ?
ਇੱਕ ਵਾਰੀ ਪਹਿਲੇ ਗਈ ਦੀ ਹਾਂ, ਉਹ ਵੀ 10 ਸਾਲ ਪਹਿਲੇ।
10 ਸਾਲ ਪਹਿਲਾਂ?
ਪਹਿਲੇ, ਹਾਂ।
ਸੋ 10 ਸਾਲ ਦੇ ਵਿੱਚ ਤਾਂ ਕਾਫੀ ਕੁਝ ਬਦਲ ਜਾਂਦਾ।
ਬਦਲਿਆ ਤਾਂ ਹੀ ਤੇ ਹੁਣ ਚੱਲੇ ਹਾਂ, ਦੇਖਾਂਗੇ ਕਿਤਨਾ ਬਦਲਿਆ ਹੋਇਆ।
ਕਿੰਨਾ ਬਦਲਿਆ ਹੋਇਆ।
ਹਾਂ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ। ਸੋ ਦੇਖ ਸਕਦੇ ਹੋ ਕਿ ਕਾਫੀ ਜੋ ਸੰਗਤ ਹੈ, ਬੱਸ ਤਕਰੀਬਨ ਭਰ ਚੁੱਕੀ ਹੈ, ਭਰਨ ਵਾਲੀ ਹੀ ਹੈ। ਤੇ ਹੋਰ ਵੀ ਜੋ ਸ਼ਰਧਾਲੂ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੋਲਡੀ ਸ਼ਰਮਾ।
ਜੀ, ਸੋ ਤੁਸੀਂ, ਅੱਛਾ, ਸੋ ਬੱਸ ਬਿਲਕੁਲ ਭਰ ਚੁੱਕੀ ਹੈ ਤੇ ਤਿਆਰ ਖੜੀ ਹੈ। ਤੁਹਾਡਾ ਕੀ ਨਾਮ ਹੈ ਜੀ?
ਗੋਲਡੀ ਸ਼ਰਮਾ ਜੀ।
ਜੀ, ਸੋ ਤੁਸੀਂ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ ਹਾਂਜੀ।
ਪਹਿਲਾਂ ਕਦੇ ਨਹੀਂ ਗਏ ਹੈਗੇ?
ਨਹੀਂ, ਕਦੇ ਨਹੀਂ ਗਏ ਜੀ।
ਕਿਸੇ ਹੋਰ ਯਾਤਰਾ ਤੇ ਗਏ ਹੋਣੇ ਆ ਕਦੇ?
ਨਹੀਂ ਜੀ।
ਜਿਵੇਂ ਕੋਈ ਦੇਵੀ ਦੇ?
ਨਹੀਂ ਨਹੀਂ, ਆਪਣੇ ਇੱਧਰ ਲੋਕਲ ਹੀ ਜਾਂਦੇ ਰਹਿੰਦੇ।
ਲੋਕਲ ਤਾਂ ਜਾਂਦੇ ਰਹਿੰਦੇ ਨਾ।
ਨਹੀਂ, ਜਿਵੇਂ ਕਿਤੇ ਵੈਸ਼ਨੋ ਦੇਵੀ ਗਏ ਆ?
ਵੈਸ਼ਨੋ ਦੇਵੀ ਗਏ, ਹਾਂ, ਵੈਸ਼ਨੋ ਦੇਵੀ ਗਏ ਆ।
ਓਕੇ ਓਕੇ ਓਕੇ।
ਹਾਂਜੀ।
ਸੋ ਅੱਜ ਫਿਰ ਵਰਿੰਦਾਵਨ ਜਾ ਰਹੇ ਹੋ, ਕੀ ਐਕਸਾਈਟਮੈਂਟ ਹੋ ਰਹੀ ਆ?
ਕ੍ਰਿਸ਼ਨ ਜੀ ਨੂੰ ਦੇਖਣੇ ਦੀ।
ਕ੍ਰਿਸ਼ਨ ਜੀ ਨੂੰ ਦੇਖਣ ਦੀ।
ਹਾਂਜੀ।
ਸੋ ਬਹੁਤ ਵਧੀਆ ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਨੈਣਾ ਸ਼ਰਮਾ।
ਹਾਂਜੀ।
ਰੇਖਾ ਸ਼ਰਮਾ।
ਓਕੇ, ਤੁਸੀਂ ਪਹਿਲੀ ਵਾਰ ਚੱਲੇ?
ਨਹੀਂ ਜੀ, ਦੂਸਰੀ ਵਾਰੀ ਇਸੀ ਬੱਸ 'ਚ।
ਦੂਸਰੀ ਵਾਰ ਚੱਲੇ ਜੀ।
ਹਾਂਜੀ, ਇਸੀ ਬੱਸ ਨਾਲ।
ਪਹਿਲਾਂ ਕਿਹਨਾਂ ਨਾਲ ਗਏ ਸੀਗੇ ਤੁਸੀਂ?
ਇਹ ਜਿਹਨਾਂ ਬੱਸਾਂ ਵਾਲੇ ਨਾਲ ਹੀ, ਹਾਂਜੀ, ਇਹਨਾਂ ਨਾਲ ਗਏ ਸੀ ਜੀ।
ਇਹਨਾਂ ਨਾਲ ਹੀ ਗਏ ਸੀਗੇ। ਕਿਵੇਂ ਲੱਗਦਾ ਤੁਹਾਨੂੰ?
ਬਹੁਤ ਅੱਛਾ ਲੱਗਦਾ ਸਾਨੂੰ ਜਾਣਾ।
ਬਹੁਤ ਅੱਛਾ।
ਹਾਂਜੀ ਹਾਂਜੀ।
So thank you.
ਹਾਂਜੀ, thank you.
ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਆਂ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਕਿੰਨੀ ਵਾਰ ਗਏ?
ਮੈਂ ਜੀ 5 ਵਾਰ ਜਾ ਚੁੱਕੀ ਹਾਂ, ਮੈਂ 6ਵੀਂ ਵਾਰ ਚੱਲੀ ਹਾਂ ਜੀ।
ਪੰਜ ਵਾਰ ਤੁਸੀਂ ਜਾ ਚੁੱਕੇ ਹੋ। ਸੋ ਪੰਜ ਵਾਰ ਦੇ ਵਿੱਚ ਕਿਵੇਂ ਐਕਸਪੀਰੀਅੰਸ ਰਿਹਾ ਤੁਹਾਡਾ?
ਬਹੁਤ ਅੱਛਾ ਐਕਸਪੀਰੀਅੰਸ ਲਿਆ ਜੀ, ਬਹੁਤ ਆਨੰਦ ਆਉਂਦਾ ਉੱਥੇ ਜਾ ਕੇ। ਉੱਥੇ ਜਾ ਕੇ ਅਸੀਂ ਆਪਣਾ ਘਰ-ਬਾਰ, ਅਸੀਂ ਆਪਣਾ ਖਰੜ ਸਭ ਕੁਝ ਭੁੱਲ ਜਾਂਦੇ ਹਾਂ।
ਵਾਹ ਜੀ ਵਾਹ, ਵਾਹ ਜੀ ਵਾਹ।
ਉੱਥੇ ਜਾ ਕੇ ਸਿਰਫ ਅਸੀਂ ਰਾਧਾ ਕ੍ਰਿਸ਼ਨ ਜੀ ਦੇ ਪ੍ਰੇਮ 'ਚ ਮਗਨ ਹੋ ਜਾਂਦੇ ਹਾਂ ਜੀ।
ਜੀ।
ਉੱਥੇ ਜਾ ਕੇ ਸਾਨੂੰ ਕੁਛ ਸੁੱਧ ਬੁੱਧ ਨਹੀਂ ਰਹਿੰਦੀ, ਸਾਨੂੰ ਇੱਦਾਂ ਲੱਗਦਾ ਕਿ ਬਸ ਅਸੀਂ ਉਰੇ ਹੀ ਰਹੀਏ, ਉਰੇ ਤੋਂ ਜਾਈਏ ਹੀ ਨਾ ਵਾਪਸ।
ਜੀ, ਸੋ ਬਹੁਤ ਅੱਛੀ ਗੱਲ ਹੈ ਜੀ।
ਬਹੁਤ ਅੱਛਾ।
ਰਾਧੇ ਰਾਧੇ।
ਹਾਂਜੀ ਹਾਂਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ। ਹਾਂਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਕਿੰਨੀ ਕੁ ਵਾਰ ਗਏ ਆ?
ਮੈਂ ਤੀਸਰੀ ਵਾਰੀ ਚੱਲੀ ਹਾਂ ਜੀ, ਪਹਿਲਾਂ ਦੋ ਵਾਰੀ ਜਾਏ ਵਰਿੰਦਾਵਨ ਜੀ।
ਅੱਛਾ ਜੀ, ਦੋ ਵਾਰ ਇਹਨਾਂ ਦੇ ਨਾਲ ਹੀ ਗਏ ਸੀਗੇ?
ਨਹੀਂ, ਹਾਂਜੀ।
ਬਸ ਇਸੇ ਬੱਸ 'ਤੇ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਬਹੁਤ ਆਨੰਦ ਆਉਂਦਾ ਹੈ ਜੀ ਵਰਿੰਦਾਵਨ ਜਾ ਕੇ।
ਸੋ ਬਹੁਤ ਆਨੰਦ ਆਉਂਦਾ।
ਹਾਂਜੀ ਹਾਂ, ਸਾਰਾ ਕੁਝ ਭੁੱਲ ਜਾਂਦੇ ਅਸੀਂ, ਖਰੜ ਵਗੈਰਾ, ਫੋਨ ਫੂਨ।
ਅੱਛਾ ਜੀ, ਕਿਆ ਬਾਤ ਹੈ ਜੀ।
ਉੱਥੇ ਹੀ ਬਸ।
ਦਿਲ ਲੱਗ ਜਾਂਦਾ ਉੱਥੇ ਜਾ ਕੇ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਤੁਸੀਂ ਕਿੰਨੀ ਵਾਰ ਗਏ?
ਮੈਂ ਫਸਟ ਟਾਈਮ ਜਾ ਰਹੀ ਹਾਂ।
ਫਸਟ ਟਾਈਮ ਜਾ ਰਹੇ ਹੋ, ਕੀ ਐਕਸਾਈਟਮੈਂਟ ਹੋ ਰਹੀ ਹੈ ਫਿਰ?
ਹਾਂਜੀ। ਨਹੀਂ, ਹਰ ਵਾਰ ਇਹ ਜਾਂਦੇ ਦੱਸਦੇ ਆ ਤਾਂ ਇਸ ਵਾਰ ਐਕਸਾਈਟਮੈਂਟ ਹੋਈ ਕਿ ਜਾ ਕੇ ਦੇਖੀਏ ਇੱਕ ਵਾਰ।
ਹਾਂ, ਦੇਖੀਏ ਜਾ ਕੇ ਜੀ।
ਹਾਂਜੀ।
Thank you. ਹਾਂਜੀ ਸਰ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ। ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਪਹਿਲਾਂ ਗਏ ਆ?
ਹਾਂਜੀ, ਦੋ ਵਾਰ ਗਏ, ਤੀਸਰੀ ਵਾਰ ਚੱਲੇ ਹਾਂ।
ਤੀਸਰੀ ਵਾਰ ਚੱਲੇ ਹੋ, ਕਿਵੇਂ ਲੱਗ ਰਿਹਾ ਫਿਰ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਪਹਿਲਾਂ ਜਦੋਂ ਗਏ ਆ ਉੱਥੇ ਕਿੰਨਾ ਕੁ ਤੁਹਾਡਾ ਮਨ ਲੱਗਿਆ, ਦਿਲ ਲੱਗਿਆ?
ਹਾਂ, ਬਹੁਤ ਮਨ ਲੱਗਦਾ ਜੀ।
ਜੀ।
ਇਹੀ ਹੁੰਦਾ ਕਿ ਬਸ ਫਿਰ ਉੱਥੇ ਹੀ ਰਹਿ ਜਾਈਏ।
ਅੱਛਾ ਜੀ।
ਹਾਂਜੀ। ਹੋਰ ਉਹ ਸਕੂਨ ਹੈ ਜੀ ਉੱਥੇ।
ਸਕੂਨ ਹੈ, ਬਿਲਕੁਲ ਜੀ ਬਿਲਕੁਲ, ਸ਼ਾਂਤੀ ਹੈ
ਹਾਂਜੀ। ਹਾਂਜੀ, ਸ਼ਾਂਤੀ ਹੈ, ਮਤਲਬ ਇੱਦਾਂ ਹੈ ਕਿ ਬਸ ਇਹਦੇ ਨਾਲ ਜੁੜ ਜਾਈਏ, ਇੱਥੇ ਹੀ ਰਹਿ ਜਾਈਏ।
ਜੀ।
ਇਹੀ ਚੀਜ਼ ਹੈ, ਇੰਨਾ ਪਿਆਰ ਹੈ।
Okay, very ਗੁੱਡ.
ਹਾਂਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਰਾਧੇ ਰਾਧੇ ਜੀ।
ਹਾਂ, ਤੁਸੀਂ ਗਏ ਆ ਪਹਿਲਾਂ?
ਹਾਂਜੀ, ਮੈਂ ਵੀ ਦੋ ਵਾਰੀ ਗਈ ਹਾਂ, ਹੁਣ ਤੀਜੀ ਵਾਰੀ ਚੱਲੇ ਆ।
ਤੀਜੀ ਵਾਰ ਚੱਲੇ ਹੋ।
ਹਾਂਜੀ ਹਾਂਜੀ।
ਸੋ ਉੱਥੇ ਜਾ ਕੇ ਕਹਿੰਦੇ ਬੜਾ ਮਨ ਲੱਗਦਾ, ਸਾਰਿਆਂ ਦਾ ਕਹਿਣਾ ਇਹੀ ਹੈ,
ਹਾਂਜੀ, ਸਕੂਨ, ਹਾਂਜੀ ਹਾਂਜੀ, ਜ਼ਿੰਦਗੀ ਦਾ ਸਕੂਨ ਹੈ ਉੱਥੇ।
ਸਕੂਨ ਹੈ। ਵਾਹ ਜੀ ਵਾਹ, ਬੜਾ ਆਨੰਦ ਆਉਂਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਰਾਧੇ ਰਾਧੇ ਜੀ।
ਹਾਂਜੀ, ਰਾਧੇ ਰਾਧੇ ਜੀ।
ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਰਾਧੇ ਰਾਧੇ ਜੀ।
ਜੀ ਰਾਧੇ ਰਾਧੇ ਜੀ, ਰਾਧੇ ਰਾਧੇ।
ਰਾਧੇ ਰਾਧੇ। ਸੋ ਤੁਸੀਂ ਕਿੰਨੀ ਕੁ ਵਾਰ ਗਏ ਆ?
ਅਸੀਂ ਪਹਿਲੀ ਵਾਰ ਚੱਲੇ ਹਾਂ ਜੀ।
ਪਹਿਲੀ ਵਾਰ ਚੱਲੇ ਆ।
ਹਾਂਜੀ।
ਸੋ ਕਿਵੇਂ ਲੱਗ ਰਿਹਾ, ਕਿੰਨੇ ਦਿਨ ਦੀ ਉਡੀਕ ਸੀ ਤੁਹਾਨੂੰ?
ਬਹੁਤ ਬਹੁਤ ਲੰਬੀ ਉਡੀਕ ਸੀਗੀ, ਫਾਈਨਲੀ ਉਹ ਦਿਨ ਆ ਹੀ ਗਿਆ।
ਲੰਬੀ ਉਡੀਕ ਸੀਗੀ। ਓਕੇ, ਕਿੰਨੀ ਉਮਰ ਹੋ ਗਈ, ਏਜ ਹੋ ਗਈ?
ਮੇਰੀ ਮੇਰੀ ਹੋਈ 29 ਸਾਲ।
ਹਾਂਜੀ, 29 ਸਾਲ। ਸੋ 29 ਸਾਲ ਦੇ ਵਿੱਚ ਤੁਸੀਂ ਹੁਣ ਇਹ ਚੱਲੇ ਹੋ, ਹੈਂ, ਹੁਣ ਮੌਕਾ ਲੱਗਿਆ।
ਹਾਂਜੀ। ਹੁਣ ਮੌਕਾ ਲੱਭਿਆ। ਹਾਂਜੀ ਹਾਂਜੀ।
ਸੋ ਰਾਧੇ ਸ਼ਾਮ ਜੀ ਦਾ ਤੁਹਾਨੂੰ ਹੁਣ ਮਤਲਬ ਕਿ ਬੁਲਾਵਾ ਆ ਗਿਆ, ਬੁਲਾਵਾ ਆ ਗਿਆ।
ਬੁਲਾ ਲਿਆ, ਬੁਲਾਵਾ ਆ ਗਿਆ।
ਵੈਰੀ ਗੁੱਡ, very good.
ਬਿਲਕੁਲ ਜੀ, ਬਿਲਕੁਲ।
ਸੋ ਤੁਸੀਂ ਕਿੰਨੀ ਵਾਰ ਗਏ?
ਰਾਧੇ ਰਾਧੇ ਭਾਜੀ, ਅਸੀਂ ਮਾਂ ਪੁੱਤਰ ਜਾ ਰਹੇ ਹਾਂ।
ਰਾਧੇ ਰਾਧੇ ਜੀ।
ਹਾਂਜੀ, ਇਹਦੇ ਪਾਪਾ ਨੂੰ ਟਾਈਮ ਨਹੀਂ ਮਿਲਿਆ।
ਹਾਂ, ਵਾਹ ਜੀ ਵਾਹ, ਵਾਹ ਜੀ ਵਾਹ ਜੀ।
ਹਾਂਜੀ, ਉਹ ਤਾਂ ਉਹਨਾਂ ਨੂੰ ਡਿਊਟੀ ਸੀਗੇ, ਪਰ ਮਨ ਬਹੁਤ ਥਾ ਉਹਨਾਂ ਦਾ।
ਅੱਛਾ ਜੀ,
ਉਹ ਹੁਣ ਤੱਕ ਵੀ ਉਹਨਾਂ ਦਿਲ ਧੜਕ ਰਿਹਾ ਥਾ ਆਉਣ ਨੂੰ ਕਿ ਮੈਂ ਆਉਣਾ।
ਅੱਛਾ ਜੀ, ਅੱਛਾ ਜੀ,
ਸਾਨੂੰ ਹਰ ਰੋਜ਼ ਹਰ ਰੋਜ਼ ਇੱਦਾਂ ਲੱਗ ਰਿਹਾ ਥਾ ਕਿ ਕਦੋਂ ਬੁਲਾਏਗੀ ਸਾਨੂੰ ਮਾਤਾ।
ਹਾਂਜੀ
ਅਸੀਂ ਕਿਸੇ ਹੋਰ ਨਾਲ ਬੁਕਿੰਗ ਕੀਤੀ ਹੋਈ ਸੀ, ਸਾਡੀ ਕੈਂਸਲ ਹੋ ਗਈ, ਉਹਨਾਂ ਦੇ ਪਰਿਵਾਰ 'ਚ ਡੈਥ ਹੋ ਗਈ।
ਜੀ,
ਅਤੇ ਫਿਰ ਅਸੀਂ ਸੋਚਿਆ ਹੁਣ ਪਤਾ ਨਹੀਂ ਕਦੋਂ ਸਾਨੂੰ ਕਿਵੇਂ ਅਸੀਂ ਜਾਵਾਂਗੇ।
ਬੁਲਾਵਾ ਆਇਆ,
ਹਾਂਜੀ।
ਇਹਨਾਂ ਦਾ ਫੋਨ ਭਾਜੀ ਦਾ ਰਾਤੀ 9 ਵਜੇ ਆਇਆ।
ਬਟ ਫਾਈਨਲੀ ਆਏ ਗਿਆ।
ਰਾਤ 9 ਵਜੇ ਤਾਂ ਇਹ ਤਾਂ ਤੁਹਾਨੂੰ ਬੜਾ ਜਲਦੀ ਬੁਲਾਵਾ ਆਇਆ ਇੱਕ ਕਿਸਮ ਦਾ, ਕਹਿੰਦੇ ਆ ਵੀ ਹੈ ਨਹੀਂ।
ਹਾਂਜੀ, ਐਟ ਅ ਟਾਈਮ ਸਾਡੀ ਤਿਆਰੀ ਹੋਈ। ਭਾਜੀ ਮੈਂ ਤਾਂ 1 ਵਜੇ ਤੱਕ ਨਹੀਂ ਸੋਈ, ਉਸ ਤੋਂ ਬਾਅਦ ਵੀ ਨੀਂਦ ਨਹੀਂ ਆਈ ਖੁਸ਼ੀ ਵਿੱਚ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ
ਹਾਂਜੀ ਹਾਂਜੀ ਹਾਂਜੀ, ਉਸ ਤੋਂ ਬਾਅਦ ਵੀ ਨੀਂਦ 1 ਵਜੇ ਤੋਂ ਬਾਅਦ ਵੀ 1 ਵਜੇ ਤੱਕ ਮੈਂ ਤਿਆਰੀ ਕਰਦੀ ਰਹੀ, ਕੱਪੜੇ ਧੋਤੇ ਰਾਤ ਨੂੰ ਥੋੜ੍ਹੇ ਜਿਹੇ।
ਜੀ। ਅੱਛਾ ਜੀ,
ਹਾਂਜੀ, ਬਾਕੀ ਜਿੰਨੀ ਕੁ ਤਿਆਰੀ ਹੋ ਸਕੀ ਉਨੀ ਕੁ ਜਲਦੀ ਜਲਦੀ 'ਚ। ਹਾਂਜੀ, ਰਾਧਾ ਮਾਤਾ ਦਾ ਮੈਂ ਸ਼ੁਕਰਾਨਾ ਕਰਦੀ ਹਾਂ, ਰਾਧਾ ਕ੍ਰਿਸ਼ਨ ਜੀ ਦਾ, ਕਿ ਸਾਨੂੰ ਤੁਸੀਂ ਬੁਲਾਇਆ, ਸਾਨੂੰ ਆਨੰਦ ਵਿੱਚ ਹੀ ਲੈ ਕੇ ਜਾਇਓ, ਆਨੰਦ ਵਿੱਚ ਹੀ ਸਾਨੂੰ ਲੈ ਕੇ ਆਇਓ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ।
ਸੋ ਘਰਦਿਆਂ ਦਾ ਵੀ ਬਹੁਤ ਦਿਲ ਉਤਾਵਲਾ ਤਾਂ ਹੋ ਰਿਹਾ ਹੋਣਾ ਨਾ ਉਹਨਾਂ ਨੂੰ ਵੀ।
ਹਾਂ, ਉਹਨਾਂ ਦਾ ਬਹੁਤ ਦਿਲ ਇੱਦਾਂ ਇੱਦਾਂ ਕਰ ਰਿਹਾ ਉਹਨਾਂ ਦਾ ਹੁਣ ਵੀ ਕਿ ਮੈਂ ਕਿਸੇ ਤਰੀਕੇ ਨਾਲ ਛੁੱਟੀ ਮਿਲ ਜਾਂਦੀ, ਮੈਂ ਵੀ ਚਲੇ ਜਾਂਦਾ।
ਹਾਂਜੀ,
ਹਾਂਜੀ ਹਾਂਜੀ, ਪਰ ਮੈਨੂੰ ਇੰਨੀ ਖੁਸ਼ੀ ਹੈ, ਤੁਸੀਂ ਲਿਖਿਆ ਹੋਇਆ ਨੀਚੇ ਜਾਂ ਉਸ ਵਿੱਚ ਆਪਣਾ ਬੈਨਰ 'ਤੇ ਕਿ ਅਸੀਂ ਗੋਪੇਸ਼ਵਰ ਮਹਾਦੇਵ ਵੀ ਜਾਵਾਂਗੇ, ਅਤੇ ਮੈਨੂੰ ਪੜ੍ਹ ਕੇ ਬੜੀ ਖੁਸ਼ੀ ਹੋਈ ਕਿ ਮੈਨੂੰ ਘਰ 'ਤੇ ਬਹੁਤ ਚਾਅ ਸੀਗੀ ਵੀ ਮੈਂ ਉੱਥੇ ਵੀ ਜਾਣਾ ਗੋਪੇਸ਼ਵਰ ਮਹਾਦੇਵ।
ਵਾਹ ਜੀ ਵਾਹ ਵਾਹ। ਬੈਨਰ ਤੇ। ਹਾਂਜੀ ਜੀ ਜੀ, ਵਾਹ ਜੀ ਵਾਹ।
ਕਿਤੇ ਮੈਨੂੰ ਹੁਣ ਭਾਜੀ ਪੰਕਜ ਜੀ ਨਾਲ ਜਾਣ ਦਾ ਮੌਕਾ ਮਿਲਿਆ।
ਸੁਭਾਗਿਆ ਮਿਲਿਆ ਸਾਨੂੰ।
ਪਰ ਚੱਲੇ ਤੁਸੀਂ ਪਹਿਲੀ ਵਾਰ?
ਹਾਂਜੀ, ਨਹੀਂ, ਮੈਂ ਪਹਿਲਾਂ ਜਾ ਆਈ ਹਾਂ।
ਪਹਿਲਾਂ ਜਾਇਆ ਇੱਕ
ਮੰਮੀ ਦਾ ਆਇਆ,
ਹਾਂ,
ਵਾਰ।
ਮੈਂ ਪਹਿਲੀ ਵਾਰ।
ਬੇਟਾ ਕੈਨੇਡਾ ਤੋਂ ਆਇਆ ਹੈ, ਕੈਨੇਡਾ ਤੋਂ, ਅਤੇ ਇਹਦੀ ਬਹੁਤ ਚਾਅ ਸੀਗੀ, ਮੈਨੂੰ ਬਹੁਤ ਕਹਿੰਦੇ ਸੀ ਮੰਮੀ ਇਹ ਤੁਹਾਡੇ ਨਾਲ ਯਾਤਰਾ ਕਰਾਂਗਾ ਮੈਂ ਮੰਮੀ ਪਾਪਾ ਨਾਲ, ਅਤੇ ਹੁਣ ਸਾਨੂੰ ਮੌਕਾ ਮਿਲ ਗਿਆ ਜਾਣ ਦਾ।
ਅੱਛਾ ਜੀ, ਓਕੇ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਅਸੀਂ ਰਾਧਾ ਜੀ, ਰਾਧਾ ਮਾਤਾ ਦਾ ਬਹੁਤ ਧੰਨਵਾਦ ਕਰਦੇ ਹਾਂ, ਬਾਕੀ ਭਾਜੀ ਦਾ, ਤੁਹਾਡਾ ਭਾਜੀ।
Thank you ਜੀ, thank you.
ਹਾਂਜੀ ਹਾਂਜੀ, ਤੁਹਾਨੂੰ ਬਹੁਤ ਖੁਸ਼ੀਆਂ ਦੇਵੇ ਮਾਲਕ, ਰਾਧਾ ਰਾਣੀ ਤੁਹਾਨੂੰ ਸਦਾ ਚੜ੍ਹਦੀ ਕਲਾ ਰੱਖੇ ਤੁਹਾਡੀ।
ਸੋ thank you, ਵਾਹ ਜੀ ਵਾਹ।
ਹਾਂਜੀ,
ਸੋ ਕੈਨੇਡਾ ਤੋਂ ਆਏ ਹੋ, ਤਾਂ ਕੈਨੇਡਾ ਤੋਂ ਆ ਕੇ ਤੁਹਾਡਾ ਮਤਲਬ ਕਿ ਦੇਖ ਲਓ ਕਿਵੇਂ ਪਰਮਾਤਮਾ ਨੇ ਮਤਲਬ ਕਿ ਆਪੇ ਭਗਵਾਨ ਜੀ ਨੇ ਬਣਾ ਲਿਆ ਜੀ, ਹਨਾ, ਬੁਲਾਵਾ ਆ ਗਿਆ।
ਕਿਰਪਾ ਕਰਤੀ ਸਾਡੇ ਤੋਂ, ਬੁਲਾਵਾ ਆਇਆ ਬਸ, ਸਿੱਧੀ ਜਿਹੀ ਗੱਲ ਹੈ। ਹਾਂਜੀ,
ਬਿਲਕੁਲ ਜੀ ਬਿਲਕੁਲ। ਸੋ ਰਾਧੇ ਕ੍ਰਿਸ਼ਨ ਕੀ ਜੈ,
ਜੈ
ਜੈ ਹੋ ਗਏ ਜੀ।
ਜੈ ਜੈ ਸ਼੍ਰੀ ਰਾਧੇ ਜੀ।
ਸ਼੍ਰੀ ਰਾਧੇ।
ਸੋ ਆਪਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਰਾਧੇ ਰਾਧੇ ਜੀ।
ਰਾਧੇ ਜੀ, ਰਾਧੇ ਰਾਧੇ ਜੀ, ਰਾਧੇ ਰਾਧੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦੀਪਕ ਹੈ ਜੀ।
ਜੀ, ਤੁਸੀਂ ਪਹਿਲਾਂ ਗਏ ਆ?
ਨਹੀਂ, ਪਹਿਲੀ ਵਾਰ ਚੱਲੇ ਹਾਂ।
ਪਹਿਲੀ ਵਾਰ ਚੱਲੇ ਹੋ?
ਹਾਂਜੀ ਹਾਂਜੀ।
ਓਕੇ, ਕਿਵੇਂ ਲੱਗ ਰਿਹਾ ਫਿਰ ਤੁਹਾਨੂੰ ਹੁਣ?
ਉਹ ਤਾਂ ਲੱਗੂਗਾ ਜੀ, ਦੇਖੋ ਹੁਣ ਜਦ ਕਰਾਂਗੇ ਯਾਤਰਾ ਤਾਂ ਹੀ ਪਤਾ ਲੱਗੂਗਾ, ਹਾਲੇ ਤਾਂ ਬੈਠੇ ਆ ਜੀ।
ਜੀ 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 ਜੀ, ਦੂਰ ਤਾਂ ਕਾਫੀ ਹੈ ਕਹਿੰਦੇ,
ਪਤਾ ਨਹੀਂ, ਹੁਣ ਜਾ ਕੇ ਪਤਾ ਲੱਗੂ।
ਜਾ ਕੇ ਹੀ ਪਤਾ ਲੱਗੂਗਾ ਜੀ। ਹਾਂਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਤੁਸੀਂ ਪਹਿਲੀ ਵਾਰ ਚੱਲੇ ਹੋ?
ਨਹੀਂ, ਮੈਂ ਸੈਕਿੰਡ ਵਾਰ ਜਾ ਰਹੀ ਹਾਂ ਜੀ। ਮੈਂ 20 ਸਾਲ ਪਹਿਲਾਂ ਗਈ ਸੀ।
ਪਹਿਲਾਂ ਜਾਏ 20 ਸਾਲ ਪਹਿਲਾਂ।
ਪਹਿਲਾਂ।
ਸੋ 20 ਸਾਲ ਤੇ ਅੱਜ ਦੇ ਦਿਨ 'ਚ ਬੜਾ ਮਤਲਬ ਕਿ ਫਰਕ ਪੈ ਗਿਆ ਹੋਣਾ।
ਪੈ ਗਿਆ। ਹਾਂਜੀ ਹਾਂਜੀ, ਬਹੁਤ ਫ਼ਰਕ ਪੈ ਗਿਆ।
ਹਾਂਜੀ ਹਾਂ, ਜਾ ਕੇ ਪਤਾ ਲੱਗੂਗਾ ਕਿ ਕਿੱਦਾਂ।
ਹੁਣ ਜਾ ਕੇ ਪਤਾ ਲੱਗੇਗਾ ਉੱਥੇ ਦੀ ਕਿੱਦਾਂ। ਹਾਂਜੀ ਹਾਂਜੀ ਹਾਂਜੀ।
ਸੋ ਯਾਤਰਾ ਤੁਹਾਡੀ ਸਫਲ ਹੋਵੇ ਜੀ।
ਧੰਨਵਾਦ ਜੀ, ਤੁਹਾਡੀ ਵੀ ਹੋਵੇ ਜੀ।
ਹਾਂਜੀ
ਤੁਸੀਂ ਵੀ ਚੱਲੇ ਹੋ ਜੀ ਭਾਜੀ?
ਹਾਂਜੀ ਹਾਂਜੀ ਹਾਂਜੀ, ਨਾਲ ਦੀ ਨਾਲ ਕਰਾਂਗੇ ਜੀ ਸਾਰਾ ਕਵਰ।
ਹਾਂਜੀ ਹਾਂ, ਜ਼ਰੂਰ ਜੀ ਜ਼ਰੂਰ।
ਹਾਂਜੀ, ਓਕੇ ਜੀ, ਰਾਧੇ ਰਾਧੇ ਜੀ।
ਠੀਕ ਹੈ, ਰਾਧੇ ਰਾਧੇ ਜੀ।
ਸੋ ਰਾਧੇ ਰਾਧੇ ਜੀ। ਹਾਂਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਕਿੰਨੀ ਵਾਰ ਗਏ ਆ?
ਮੈਂ ਫਸਟ ਟਾਈਮ ਜਾ ਰਹੀ ਹਾਂ।
ਫਸਟ ਟਾਈਮ ਜਾ ਰਹੇ ਹੋ, ਕੀ ਐਕਸਾਈਟਮੈਂਟ ਹੋ ਰਹੀ ਆ?
ਹਾਂਜੀ। ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਜਾਣ ਦੀ, ਉੱਥੇ ਦੇਖਣ ਦੀ, ਘੁੰਮਣ ਦੀ, ਸੋਹਣੀ ਸੋਹਣੀਆਂ ਚੀਜ਼ਾਂ ਦੇਖਣ ਦੀ, ਮੰਦਰ ਦੇਖਣ ਲਈ।
ਜੀ? ਓਕੇ।
ਬਹੁਤ ਜ਼ਿਆਦਾ ਐਕਸਾਈਟਮੈਂਟ ਹੈ।
ਪਹਿਲਾਂ ਤਾਂ ਮਤਲਬ ਕਿ ਸੁਣਿਆ ਜਾਂ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਣਾ, ਹਨਾ?
ਕਿਤਾਬਾਂ ਵਿੱਚ ਵੀ ਪੜ੍ਹਿਆ, ਫੋਨਾਂ ਵਿੱਚ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਸੁਣਿਆ ਅਤੇ ਬਹੁਤ ਜ਼ਿਆਦਾ ਮਨ ਦੇ ਅੰਦਰ ਵੀ ਸੀਗਾ ਕਿ ਅਸੀਂ ਜਾਈਏ ਉੱਥੇ, ਮੰਦਰ ਦੇਖੀਏ, ਕਾन्ਹਾ ਜੀ ਨੂੰ ਦੇਖੀਏ, ਤਾਂ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਉਸ ਚੀਜ਼ ਲਈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਯਾਤਰਾ ਸਫਲ ਰਹੇ ਤੁਹਾਡੀ। ਰਾਧੇ ਰਾਧੇ।
ਹਾਂਜੀ ਹਾਂਜੀ। ਰਾਧੇ ਰਾਧੇ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਤੁਸੀਂ ਪਹਿਲੀ ਵਾਰ ਚੱਲੇ ਹੋ?
ਹਾਂਜੀ, ਅਸੀਂ ਸਾਰੇ ਇਕੱਠੇ ਪਹਿਲੇ ਹੀ ਚੱਲੇ ਹਾਂ।
ਤਿੰਨੋਂ ਭੈਣਾਂ ਪਹਿਲੀ ਵਾਰ ਚੱਲੀਆਂ।
ਰਾਧੇ ਰਾਧੇ ਜੀ, ਰਾਧੇ ਰਾਧੇ।
ਹਾਂ, ਆਦਿ ਧੀਮਾਨ, ਵਾਹ ਜੀ ਵਾਹ।
ਹਾਂਜੀ।
ਸੋ ਜੋ ਕਿ ਮੰਦਰਾਂ ਦੀ ਸ਼ਾਨ ਵੀ ਨੇ,
ਹਾਂਜੀ।
ਕਿ ਖਰੜ ਦੇ ਜਿੰਨੇ ਵੀ ਮੰਦਰ ਹੁੰਦੇ ਆ ਤੁਸੀਂ ਬਹੁਤ ਅੱਗੇ ਹੁੰਦੇ ਹੋ ਤੇ ਹਰ ਮੰਦਰ ਦੇ ਵਿੱਚ ਤੁਹਾਡਾ ਮਤਲਬ ਕਿ ਪੂਰਾ ਸਹਿਯੋਗ ਵੀ ਹੁੰਦਾ, ਸੇਵਾ ਵੀ ਕਰਦੇ ਹੋ। ਤੇ ਅੱਜ ਕਿਵੇਂ ਲੱਗ ਰਿਹਾ ਤੁਹਾਨੂੰ?
ਅੱਜ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ, ਅਸੀਂ ਬਹੁਤ ਐਕਸਾਈਟਮੈਂਟ 'ਚ ਹੈ। ਅਸੀਂ ਮਤਲਬ ਜਾ ਰਹੇ ਹਾਂ, ਫਸਟ ਟਾਈਮ ਜਾ ਰਹੇ ਹਾਂ। ਸਾਨੂੰ ਬਹੁਤ ਅੰਦਰੋਂ ਹੋ ਰਿਹਾ ਕਿ ਅਸੀਂ ਕਦੋਂ ਜਾਈਏ, ਕਦੋਂ ਪਹੁੰਚੀਏ, ਕਦੋਂ ਦੇਖੀਏ ਕ੍ਰਿਸ਼ਨ ਜੀ ਨੂੰ। ਬਹੁਤ ਐਕਸਾਈਟਮੈਂਟ ਹੈ।
ਵਾਹ ਜੀ ਵਾਹ, ਰਾਧੇ ਰਾਧੇ।
ਹਾਂਜੀ, ਰਾਧੇ ਰਾਧੇ।
ਹਾਂਜੀ, ਤੁਸੀਂ ਫਿਰ ਕੀ ਕਹੋਗੇ?
ਰਾਧੇ ਰਾਧੇ।
ਰਾਧੇ ਰਾਧੇ। ਓਕੇ, ਹਾਂਜੀ, ਰਾਧੇ ਰਾਧੇ ਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਸੋ ਤੁਸੀਂ ਦੇਖੀ ਹੈ ਇਹ ਜਾਣਕਾਰੀ, ਸੋ ਅੱਗੇ ਵੀ ਅਸੀਂ।